ਵਧੀ ਜਾਣ ਖਰਚ, ਕਮਾਈਆਂ ਘਟੀ ਜਾਂਦੀਆਂ। ਵਧੀ ਜਾਣ ਖਰਚ, ਕਮਾਈਆਂ ਘਟੀ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਹਿਕਾਰੀ ਜੋ ਸਭਾਵਾਂ ਬਹੁ ਮੰਤਵੀ ਬਣਾਤੀਆਂ। ਸਹਿਕਾਰੀ ਜੋ ਸਭਾਵਾਂ ਬਹੁ ਮੰਤਵੀ ਬਣਾਤੀਆਂ, ਬਹੁ ਮੰਤਵੀ ਦੇ ਬੋਰਡ ਲਾ ਲਾ ਚਮਕਾਤੀਆਂ। ਖੁਦ ਮੁਖਤਿਆਰ ਹੋ ਵੀ ਡੱਕੇ ਡੋਲੇ ਖਾਂਦੀਆਂ। ਖੁਦ ਮੁਖਤਿਆਰ ਹੋ ਵੀ ਡੱਕੇ ਡੋਲੇ ਖਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਆਪਣਾ ਕਮਾਉਂਦੀਆਂ ਨਾ ਦੇਣਾ ਸਰਕਾਰ ਦਾ। ਆਪਣਾ ਕਮਾਉਂਦੀਆਂ ਨਾ ਦੇਣਾ ਸਰਕਾਰ ਦਾ। ਪੈਸਾ ਸਰਕਾਰੀ ਨਾ ਹੀ ਇਹਨਾਂ ਨੂੰ ਸਵਾਰਦਾ। ਸਰਕਾਰਾਂ ਕਿਉਂ ਹੁਕਮ ਨੇ ਇਹਨਾਂ ਤੇ ਚਲਾਉਂਦੀਆਂ? ਸਰਕਾਰਾਂ ਕਿਉਂ ਨੇ ਹੁਕਮ ਇਹਨਾਂ ਤੇ ਚਲਾਉਂਦੀਆਂ? ਸਭਾਵਾਂ ਦਿਨੋ ਦਿਨ ਤਾਹੀਓਂ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਅੱਗ ਲੱਗੇ ਨਾੜ ਨੂੰ ਸਭਾਵਾਂ ਜ਼ਿੰਮੇਵਾਰ ਨੇ। ਅੱਗ ਲੱਗੇ ਨਾੜ ਨੂੰ ਸਭਾਵਾਂ ਜ਼ਿੰਮੇਵਾਰ ਨੇ। ਕਿਸਾਨਾਂ ਤੇ ਸਭਾਵਾਂ ਦਾ ਕਰਾਉਣ ਤਕਰਾਰ ਨੇ। ਮੁਲਾਜ਼ਮਾਂ ਨੂੰ ਥਾਂ ਥਾਂ ਤੇ ਕਿਉਂ ਨੇ ਦਬਾਉਂਦੀਆਂ? ਮੁਲਾਜ਼ਮਾਂ ਨੂੰ ਥਾਂ ਥਾਂ ਤੇ ਕਿਉਂ ਨੇ ਦਬਾਉਂਦੀਆਂ? ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਖਾਦਾਂ ਤੇ ਦਵਾਈਆਂ ਚੋਂ ਵੀ ਘਟਿਆ ਮੁਨਾਫਾ ਏ। ਖਾਦਾਂ ਤੇ ਦਵਾਈਆਂ ਚੋਂ ਵੀ ਘਟਿਆ ਮੁਨਾਫਾ ਏ। ਛਮਾਹੀ ਨਾ ਵਿਆਜ ਲਾਉਣਾ ਪੈਂਦਾ ਤਾਹੀਓਂ ਘਾਟਾ ਏ। ਛਮਾਹੀ ਲਾ ਵਿਆਜ ਸੀ ਵੀ ਬੈਂਕਾਂ ਨੇ ਕਮਾਂਦੀਆਂ। ਛਮਾਹੀ ਲਾ ਵਿਆਜ ਸੀ ਵੀ ਬੈਂਕਾਂ ਨੇ ਕਮਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਵੋਟਾਂ ਵੇਲੇ ਕਹਿਣ ਸਾਰੇ ਕਰਜ਼ੇ ਹੀ ਮਾਫ ਨੇ। ਵੋਟਾਂ ਵੇਲੇ ਕਹਿਣ ਸਾਰੇ ਕਰਜ਼ੇ ਹੀ ਮਾਫ ਨੇ। ਸਭਾਵਾਂ ਦਾ ਲੀਡਰ ਮੁੜ ਦਿੰਦੇ ਕਿੱਥੇ ਸਾਥ ਨੇ। ਸ਼ਿੰਗਾਰੇ ਸਰਕਾਰਾਂ ਕਿਉਂ ਤਰਸ ਨਾ ਖਾਂਦੀਆਂ? ਸ਼ਿੰਗਾਰੇ ਸਰਕਾਰਾਂ ਕਿਉਂ ਤਰਸ ਨਾ ਖਾਂਦੀਆਂ? ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਸਭਾਵਾਂ ਤਾਹੀਓਂ ਦਿਨੋ ਦਿਨ ਹੇਠਾਂ ਵੱਲ ਜਾਂਦੀਆਂ। ਤੁਹਾਡੇ ਲਾਈਕ ਅਤੇ ਕਮੈਂਟ ਵਿੱਚ ਕੀਤੇ ਕੀਮਤੀ ਸੁਝਾਵਾਂ ਦੀ ਉਡੀਕ ਰਹੇਗੀ ਜੀ। Thank you.